ਆ ਦੇਖੋ, ਕਾਂਗਰਸ ਤੋਂ ਚਾਰ ਗੁਣਾ ਵੱਧ ਵੋਟਾਂ ਪਈਆਂ ਜਾਂ ਸੀਟਾਂ ਮਿਲੀਆਂ ਨੇ, ਅਕਾਲੀ ਦਲ ਤੋਂ ਪੰਜ ਗੁਣਾ ਵੱਧ ਤੇ ਉਹਨਾਂ ਤੋਂ 20 ਗੁਣਾ ਵੱਧ ਆਪਣਾ ਬੀਜੇਪੀ ਤੋਂ। ਤੇ ਇਹ ਪ੍ਰਾਪਤੀ ਹੈ, ਆਮ ਆਦਮੀ ਪਾਰਟੀ ਦੇ ਕੰਮਾਂ ਤੇ ਲੋਕਾਂ ਨੇ ਮੋਹਰ ਲਾਈ ਹੈ ਤੇ ਸਾਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਅਸੀਂ ਹੋਰ ਵੀ ਜ਼ਿਆਦਾ ਜੋਸ਼ ਨਾਲ ਕੰਮ ਕਰਾਂਗੇ ਕਿ ਲੋਕ ਜਿਹੜਾ ਕੀਤੇ ਹੋਏ ਕੰਮਾਂ ਦਾ ਰਿਵਾਰਡ ਦੇ ਰਹੇ ਹੈ। ਐਕਚੁਅਲੀ ਤੁਸੀਂ ਹੀ ਕਹਿੰਦੇ ਸੀ ਉਸ ਦਿਨ ਪ੍ਰੈਸ ਕਾਨਫਰੰਸ 'ਚ ਵੀ ਸੈਮੀਫਾਈਨਲ ਹੈ ਇਹ। ਮੈਂ ਤੁਹਾਨੂੰ ਕਿਹਾ ਸੀ ਕਿ ਰਿਜ਼ਲਟ ਤੋਂ ਬਾਅਦ ਗੱਲ ਕਰ ਲਿਓ, ਕਰ ਲਓ ਅੱਜ ਫਿਰ। ਕੀ ਕੀ ਕਹੋਗੇ ਇਹਨੂੰ, ਸੈਮੀਫਾਈਨਲ ਕਹੋਗੇ ਜਾਂ ਅਗਲੀ ਸਰਕਾਰ ਦਾ ਲੇਖਾ ਜੋਖਾ ਜਾਂ ਕੀ ਕਹਿੰਦੇ ਸੀ ਤੁਸੀਂ? ਉਹ ਪੱਤਰਕਾਰ ਕਿੱਥੇ ਨੇ ਜਿਹੜੇ ਕਹਿੰਦੇ ਸੀ ਸੈਮੀਫਾਈਨਲ ਹੈ? ਮੈਂ ਕਹਿੰਦਾ ਸੀ ਵੀ ਤਰਨ ਤਾਰਨ ਨੂੰ ਵੀ ਸੈਮੀਫਾਈਨਲ ਕਹਿ ਦਿੰਦੇ ਹੋ, ਅੱਗੇ ਹੋਰ ਆਉਣਗੇ ਇਲੈਕਸ਼ਨ, ਉਹਨੂੰ ਵੀ ਸੈਮੀਫਾਈਨਲ ਕਹਿ ਦਿੰਦੇ ਹੋ। ਕੱਲੇ ਕੱਲੇ ਨੂੰ ਸੈਮੀਫਾਈਨਲ ਨਾ ਕਹੋ। ਅਸਲ 'ਚ ਹਰ ਇਲੈਕਸ਼ਨ ਦਾ ਇੱਕ ਆਪਣਾ ਆਪਣਾ ਜਿਹੜਾ ਜ਼ਰੀਆ ਹੁੰਦਾ, ਆਪਣੇ ਮੁੱਦੇ ਹੁੰਦੇ ਨੇ ਹਰ ਇਲੈਕਸ਼ਨ 'ਚ। ਸੋ ਇਸ ਕਰਕੇ ਮੈਂ ਲੋਕਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਮਤਲਬ ਜਿਹੜੀਆਂ ਪੇਂਡੂ ਪਾਰਟੀ ਕਹਿੰਦੀ ਹੈ ਆਪਣੇ ਆਪ ਨੂੰ ਜਿਹੜੀ ਅਕਾਲੀ ਦਲ, ਉਹ ਤੀਜੇ ਨੰਬਰ ਤੇ ਬਾਈ ਫਾਰ ਬਹੁਤ ਵੱਡੇ ਮਾਰਜਨ ਨਾਲ ਤੀਜੇ ਨੰਬਰ ਤੇ ਨੇ। ਛੋਟੇ ਛੋਟੇ ਪੈਚਸ ਦੇ ਵਿੱਚ ਉਹ ਜਿੱਤੇ ਨੇ। ਉਹ ਬਠਿੰਡਾ ਜਾਂ ਲੰਬੀ ਦੇ ਏਰੀਏ ਦੀ ਪਾਰਟੀ ਬਣ ਕੇ ਰਹਿ ਗਈ। ਮੈਂ ਪਹਿਲੇ ਦਿਨੋਂ ਕਹਿਣਾ ਕਿ ਆਪਣੀਆਂ ਜੜ੍ਹਾਂ ਨਾਲ ਜੁੜੇ ਰਹਿਣਾ ਚਾਹੀਦਾ। ਕੱਲ੍ਹ ਨੂੰ ਮੈਂ ਪਿੰਡ ਜਾਊਂਗਾ, ਆਪਣੇ ਗੁਰਦੁਆਰਾ ਸਾਹਿਬ 'ਚ ਮੱਥਾ ਵੀ ਟੇਕੂੰਗਾ, ਪਿੰਡ ਦੇ ਲੋਕਾਂ ਦਾ ਧੰਨਵਾਦ ਕਰੂੰਗਾ। ਤੇ ਦੇਖੋ, ਜੇ ਤੁਸੀਂ ਪਿੰਡ ਦੇ ਲੋਕਾਂ ਕੋਲੇ ਮੁੱਖ ਮੰਤਰੀ ਬਣ ਕੇ ਜਾਓਗੇ ਜਾਂ ਵੱਡਾ ਕਲਾਕਾਰ ਜਾਂ ਖਿਡਾਰੀ ਬਣ ਕੇ ਵੱਡੇ ਜਾਓਗੇ, ਤਾਂ ਫਿਰ ਉਹ ਲੋਕ ਕਹਿੰਦੇ, ਯਾਰ ਸਾਡੇ ਨਾਲ ਤਾਂ ਖੇਡਦਾ ਹੁੰਦਾ ਸੀਗਾ ਤੇ ਸਾਡੇ ਨਾਲ ਗੁੱਲੀ ਡੰਡਾ ਖੇਡਿਆ, ਸਾਡੇ ਨਾਲ ਬਚਪਨ ਬੀਤਿਆ, ਸਾਡੇ ਨਾਲ ਕ੍ਰਿਕਟ ਖੇਡਦਾ ਸੀ, ਸਾਡੇ ਨਾਲ ਇੱਥੇ ਪੜ੍ਹਦਾ ਸੀ ਤੇ ਤੂੰ ਹੁਣ ਵੱਡਾ ਬਣ ਗਿਆ। ਸੋ ਮੈਂ ਕਦੇ ਵੀ, ਮੈਂ ਕਹਿੰਦਾ ਕਿ ਮੈਂ ਸਾਡੇ ਪਿੰਡ ਵਾਲਿਆਂ ਤੋਂ ਕਦੇ ਵੀ ਵੱਡਾ ਨਹੀਂ ਹੋ ਸਕਦਾ। ਆਪਣੇ ਚਾਚੇ, ਆਪਣੇ ਤਾਏ, ਆਪਣੀਆਂ ਰਿਸ਼ਤੇਦਾਰੀਆਂ, ਸਾਡੇ ਸ਼ਰੀਕ ਭਾਈ ਜਿੰਨੇ ਵੀ ਹੈਗੇ ਨੇ, ਪਿੰਡ 'ਚ ਭਾਈਚਾਰਾ ਏਕਤਾ। ਮੈਂ ਕਦੇ ਵੀ ਆਪਣੇ ਪਿੰਡ ਰੈਲੀ ਨਹੀਂ ਕਰਦਾ ਜੀ, ਕਦੇ ਵੀ ਆਪਣੇ ਪਿੰਡ ਵੋਟਾਂ ਨਹੀਂ ਮੰਗਦਾ। ਤੁਸੀਂ ਵੀ ਗਏ ਹੋ ਕਈ ਵਾਰੀ। ਮੈਂ ਇਹ ਨਹੀਂ ਕਹਿੰਦਾ, ਮੈਂ ਕਿਹਾ ਯਾਰ ਆਪਣੇ ਪਿੰਡੋਂ ਵੀ ਵੋਟਾਂ ਮੰਗਣੀਆਂ ਪੈਣਗੀਆਂ। ਤੇ ਸਾਡੇ ਪਿੰਡ ਵਾਲੇ ਤਾਂ ਸਗੋਂ ਆਪ ਪ੍ਰਚਾਰ ਕਰਦੇ ਆ ਘਰ ਘਰ ਜਾ ਕੇ, ਹੋਰ ਪਿੰਡਾਂ 'ਚ ਰਿਸ਼ਤੇਦਾਰੀਆਂ 'ਚ ਜਾ ਕੇ। ਸੋ ਮੈਂ ਸਤੌਜ ਵਾਲਿਆਂ ਦਾ ਬਹੁਤ ਧੰਨਵਾਦ ਕਰਦਾ, ਅੱਜ ਵੀ ਦੇਖ ਰਹੇ ਹੋਣਗੇ। ਤੇ ਕੱਲ੍ਹ ਨੂੰ ਮੈਂ ਮੱਥਾ ਟੇਕਣ ਗੁਰਦੁਆਰਾ ਸਾਹਿਬ ਵੀ ਜਾਊਂਗਾ ਤੇ ਪਿੰਡ ਵਾਲਿਆਂ ਨੂੰ ਵੀ ਮਿਲੂੰਗਾ ਜੀ। ਅਸੀਂ ਮੁੱਦਿਆਂ ਤੇ ਲੜਦੇ ਹਾਂ ਜੀ। ਅਸੀਂ ਕੋਈ ਦੇਖੋ, ਕੋਈ ਧਾਰਮਿਕ ਜਾਂ ਕੋਈ ਜਾਤੀਵਾਦ ਜਾਂ ਕੋਈ ਇਸ ਤਰ੍ਹਾਂ ਦੀ ਪੋਲਿਟਿਕਸ ਅਸੀਂ ਨਹੀਂ ਕਰਦੇ। ਅਸੀਂ ਆਪਣੇ ਕੰਮ ਗਿਣਾਉਂਦੇ ਹਾਂ। ਈਵਨ ਇਹਨਾਂ ਇਲੈਕਸ਼ਨਾਂ ਦੇ ਵਿੱਚ ਕੇਜਰੀਵਾਲ ਸਾਹਿਬ ਵੀ ਨਹੀਂ ਪ੍ਰਚਾਰ ਕਰ ਸਕੇ। ਮੈਂ ਜਾਪਾਨ ਤੇ ਕੋਰੀਆ ਗਿਆ ਹੋਇਆ ਸੀ ਇਨਵੈਸਟਮੈਂਟ ਲੈ ਕੇ ਆਉਣ ਵਾਸਤੇ। ਮੈਂ 9 ਤਰੀਕ ਦੀ ਰਾਤ ਨੂੰ ਆਇਆ, 10, 11, 12।
और उनके सारे नेता जमीन पे।
ਉਹਨਾਂ ਦੇ ਸਾਰੇ ਲੀਡਰ ਜਿਹੜੇ ਸੀਗੇ ਉਹ ਜ਼ਮੀਨ ਤੇ ਸੀ। ਰੰਧਾਵਾ ਸਾਹਿਬ, ਵੜਿੰਗ ਸਾਹਿਬ, ਬਾਦਲਾਂ ਦਾ ਸਾਰਾ ਟੱਬਰ ਹੀ ਫਿਰਦਾ ਸੀ, ਹੈ ਜੀ, ਭੂੰਦੜ, ਚੰਦੂ ਮਾਜਰਾ, ਸਾਰੇ ਫਿਰਦੇ ਸੀ। ਵੱਡੇ ਵੱਡੇ ਲੀਡਰ ਜਿਹੜੇ ਉਹ ਪਿੰਡਾਂ ਦੇ ਵਿੱਚ ਫਿਰਦੇ ਸੀ। ਉਹਦੇ ਬਾਵਜੂਦ ਵੀ ਕੋਈ ਸਾਡੇ ਨਾਲੋਂ ਚਾਰ ਗੁਣਾ ਘੱਟ ਹੈ, ਕੋਈ ਪੰਜ ਗੁਣਾ ਘੱਟ ਹੈ। ਤੋ ਇਸ ਕਰਕੇ ਇੱਥੋਂ ਸਾਡੀ ਤਾਂ ਮਤਲਬ ਸਮਝ ਲਓ ਵੀ ਜਿਹੜੀ ਨੌਜਵਾਨ ਬੈਟਰੀ ਸਾਡੀ ਜਿਹੜੀ ਹੈ, ਸਾਡਾ ਬੈਕਅਪ ਬੈਂਚ ਸਟਰੈਂਥ ਜਿਹੜੀ ਹੈ, ਇਹ ਇਲੈਕਸ਼ਨ ਉਹਨਾਂ ਨੇ ਲੜੀ ਹੈ, ਵਧਾਈਆਂ ਉਹਨਾਂ ਨੂੰ ਦੇਵਾਂਗੇ ਅਸੀਂ। ਸਮਝ ਲਓ ਸਾਡੀ ਅੰਡਰ 19 ਜਾਂ ਅੰਡਰ 21 ਟੀਮ ਜਿਹੜੀ ਹੈ, ਉਹਨੇ ਹੀ ਜਿਹੜਾ ਇਹ ਕਮਾਲ ਕਰਕੇ ਰੱਖਤੀ। ਪਿੰਡਾਂ ਦੇ ਵਿੱਚ ਜਾ ਕੇ, ਘਰ ਘਰ ਜਾ ਕੇ ਉਹਨਾਂ ਨੇ ਵੋਟਾਂ ਮੰਗੀਆਂ ਔਰ ਬਹੁਤ ਸਾਰੇ ਆਜ਼ਾਦ ਉਮੀਦਵਾਰ ਜਿੱਤੇ ਨੇ, ਉਹ ਵੀ ਸਾਡੇ ਹੀ ਨੇ। ਕੋਈ ਐਸੀ ਗੱਲ ਨਹੀਂ, ਹਰੇਕ ਨੂੰ ਹੱਕ ਹੈ ਖੜ੍ਹੇ ਹੋਣ ਦਾ, ਇਲੈਕਸ਼ਨ ਲੜਨ ਦਾ। ਸੋ ਅਸੀਂ ਚਾਹੁੰਦੇ ਹਾਂ ਭਾਈਚਾਰਕ ਸਾਂਝ ਬਣੀ ਰਹੇ।